ਹਾਂਜੀ, ਅੱਜ ਆਪਾਂ ਬਣਾਵਾਂਗੇ ਚੌਲਾਂ ਦੀਆਂ ਪਿੰਨੀਆਂ। ਚੌਲਾਂ ਦੀਆਂ ਪਿੰਨੀਆਂ ਬਣਾਉਣ ਲਈ ਅਸੀਂ ਸਭ ਤੋਂ ਪਹਿਲਾਂ ਚੌਲਾਂ ਦਾ ਆਟਾ ਲਿਆ। ਅਸੀਂ ਇਹ ਘਰ ਵਿੱਚ ਹੀ ਤਿਆਰ ਕੀਤਾ, ਤੁਸੀਂ ਚਾਹੋ ਤਾਂ ਇਹਨੂੰ ਰੈਡੀਮੇਡ ਬਾਜ਼ਾਰ ਵਿੱਚੋਂ ਵੀ ਲਿਆ ਸਕਦੇ ਹੋਗੇ। ਜੇ ਤੁਸੀਂ ਘਰ ਵਿੱਚ ਤਿਆਰ ਕਰਨਾ ਤਾਂ ਸਭ ਤੋਂ ਪਹਿਲਾਂ ਜੋ ਆਪਣੇ ਕੱਚੇ ਚੌਲ ਹੁੰਦੇ ਨੇਗੇ, ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਲੈਣਾ ਤੇ ਉਸ ਤੋਂ ਬਾਅਦ ਮਿਕਸੀ ਦੇ ਵਿੱਚ ਪੀਸ ਕੇ ਉਹਨੂੰ ਛਾਣ ਲੈਣਾ। ਤਾਂ ਆਪਣੇ ਕੋਲ ਚੌਲਾਂ ਦਾ ਆਟਾ ਬਣ ਕੇ ਤਿਆਰ ਹੋ ਗਿਆ। ਹੁਣ ਇਹ ਸਾਰੇ ਆਟੇ ਨੂੰ ਆਪਾਂ ਇੱਕ ਕੜਾਈ ਦੇ ਵਿੱਚ ਪਾ ਕੇ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ ਤੇ ਇਹਨੂੰ ਹਲਕਾ ਜਿਹਾ ਪੰਜ ਤੋਂ ਦਸ ਮਿੰਟ ਦੇ ਕਰੀਬ ਆਪਾਂ ਭੁੰਨ ਲੈਣਾ, ਤਾਂ ਜੋ ਇਹਦਾ ਕੱਚਾਪਣ ਹੈ ਜਿਹੜਾ ਉਹ ਦੂਰ ਹੋ ਜੇ। ਆਪਾਂ ਇਹਨੂੰ ਜ਼ਿਆਦਾ ਨਹੀਂ ਭੁੰਨਾਂਗੇ, ਪੰਜ ਤੋਂ ਦਸ ਮਿੰਟ ਦੇ ਕਰੀਬ ਹੈ ਜਿਹੜਾ ਇਹ ਭੁੰਨ ਲਵਾਂਗੇ। ਲਗਾਤਾਰ ਚਲਾਉਂਦੇ ਰਵਾਂਗੇ ਤੇ ਗੈਸ ਦੀ ਫਲੇਮ ਹੈ ਜਿਹੜੀ ਜ਼ਿਆਦਾ ਹਾਈ ਨਹੀਂ ਰੱਖਣੀਗੀ, ਮੀਡੀਅਮ ਫਲੇਮ ਤੇ ਕਰਕੇ ਇਹਨੂੰ ਭੁੰਨ ਲਾਂਗੇ। ਹਾਂਜੀ, ਦੇਖੋ ਆਪਣਾ ਆਟਾ ਜਿਹੜਾ ਉਹ ਪੰਜ ਤੋਂ ਦਸ ਮਿੰਟ ਦੇ ਕਰੀਬ ਆਪਾਂ ਹਲਕੀ ਆਂਚ ਤੇ ਭੁੰਨ ਲਿਆਗਾ ਤੇ ਕਲਰ ਇਹਦਾ ਆਪਾਂ ਜ਼ਿਆਦਾ ਚੇਂਜ ਨਹੀਂ ਕਰਨਾ ਹੈਗਾ ਆਟੇ ਦਾ, ਕਿਉਂਕਿ ਆਪਾਂ ਹਜੇ ਇਹਦੇ ਵਿੱਚ ਕਾਫੀ ਚੀਜ਼ਾਂ ਐਡ ਕਰਾਂਗੇ, ਉਦੋਂ ਵੀ ਇਹ ਭੁੱਜਦਾ ਰਹੂਗਾ। ਪਰ ਇਹਨੂੰ ਆਪਾਂ ਇਕੱਲੇ ਨੂੰ ਪੰਜ ਤੋਂ ਦਸ ਮਿੰਟ ਦੇ ਕਰੀਬ ਹੀ ਭੁੰਨਣਾ। ਤੇ ਹੁਣ ਆਪਾਂ ਇਹਦੇ ਵਿੱਚ ਘਿਓ ਐਡ ਕਰਨਾ ਹੈਗਾ। ਘਿਓ ਤੁਸੀਂ ਆਪਦੀ ਲੋੜ ਮੁਤਾਬਕ ਐਡ ਕਰ ਲੈਣਾ, ਪਰ ਆਪਾਂ ਇਹਦੇ ਵਿੱਚ ਦੇਸੀ ਘਿਓ ਦੇ ਤਿੰਨ ਚਮਚ ਜਿਹੜੇ ਉਹ ਐਡ ਕਰਾਂਗੇ। ਇਸ ਤਰ੍ਹਾਂ ਆਪਾਂ ਤਿੰਨ ਚਮਚ ਇਹਦੇ ਵਿੱਚ ਦੇਸੀ ਘਿਓ ਦੇ ਐਡ ਕਰ ਦਾਂਗੇ। ਤੁਸੀਂ ਜੇ ਘਿਓ ਘੱਟ ਪਾਉਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਦੋ ਚਮਚ ਵੀ ਪਾ ਸਕਦੇ ਹੋਗੇ, ਪਰ ਆਪਾਂ ਤਿੰਨ ਚਮਚ ਦੇਸੀ ਘਿਓ ਪਾ ਦਿੱਤਾ ਇਹਦੇ ਵਿੱਚ। ਤੇ ਹੁਣ ਘਿਓ ਪਾ ਕੇ ਵੀ ਆਪਾਂ ਇਹਨੂੰ ਪੰਜ ਤੋਂ ਸੱਤ ਮਿੰਟ ਦੇ ਕਰੀਬ ਭੁੰਨਾਂਗੇ, ਤਾਂ ਜੋ ਘਿਓ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜੇ। ਹਾਂਜੀ, ਦੇਖੋ ਘਿਓ ਪਾ ਕੇ ਵੀ ਆਪਾਂ ਇਹਨੂੰ ਪੰਜ ਤੋਂ ਸੱਤ ਮਿੰਟ ਦੇ ਕਰੀਬ ਭੁੰਨ ਲਿਆਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ ਦੀ ਮਲਾਈ। ਇਹ ਮਲਾਈ ਬਿਲਕੁਲ ਫਰੈਸ਼ ਹੋਣੀ ਚਾਹੀਦੀ ਹੈ, ਜ਼ਿਆਦਾ ਦਿਨਾਂ ਦੀ ਨਹੀਂ ਹੋਣੀ ਚਾਹੀਦੀ। ਤੇ ਆਪਾਂ ਹੁਣ ਇੱਕ ਕੌਲੀ ਤੋਂ ਥੋੜੀ ਜਿਹੀ ਘੱਟ ਹੈ, ਯਾਨੀ ਕਿ ਤੁਸੀਂ ਚਮਚ ਨਾਲ ਮਿਣ ਕੇ ਪਾਉਂਗੇ ਤਾਂ ਇਹ ਪੰਜ ਚਮਚ ਦੇ ਕਰੀਬ ਹੈ ਜਿਹੜੀ ਉਹ ਦੁੱਧ ਦੀ ਮਲਾਈ ਹੋਊਗੀ, ਉਹ ਆਪਾਂ ਹੁਣ ਇਹਦੇ ਵਿੱਚ ਐਡ ਕਰ ਦਾਂਗੇ। ਇਹ ਜਿਹੜੀਆਂ ਪਿੰਨੀਆਂ ਹੈਗੀਆਂ ਆਪਾਂ ਬਿਨਾਂ ਖੋਏ ਤੋਂ ਬਣਾ ਰਹੇ ਹਾਂ, ਇਸ ਲਈ ਆਪਾਂ ਇਹਦੇ ਵਿੱਚ ਮਲਾਈ ਪਾ ਰਹੇ ਹਾਂਗੇ। ਜੇਕਰ ਤੁਸੀਂ ਖੋਆ ਐਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਖੋਆ ਵੀ ਪਾ ਸਕਦੇ ਹੋ, ਪਰ ਆਪਾਂ ਆਪਣੇ ਆਮ ਘਰਾਂ ਦੇ ਵਿੱਚ ਜਿਹੜਾ ਖੋਆ ਨਹੀਂ ਹੁੰਦਾ, ਤਾਂ ਕਰਕੇ ਆਪਾਂ ਇਹਦੇ ਵਿੱਚ ਮਲਾਈ ਐਡ ਕੀਤੀ ਹੈਗੀ। ਤੇ ਮਲਾਈ ਆਪਣੀ ਬਿਲਕੁਲ ਫਰੈਸ਼ ਹੋਣੀ ਚਾਹੀਦੀ। ਆਪਾਂ ਇਹਦੇ ਵਿੱਚ ਦੁੱਧ ਦੀ ਵਰਤੋਂ ਵੀ ਕਰਾਂਗੇ, ਪਰ ਦੁੱਧ ਦਾ ਜਿਹੜਾ ਲੋੜ ਮੁਤਾਬਕ ਹੀ ਪਾਵਾਂਗੇ। ਤੇ ਮਲਾਈ ਦੇ ਆਪਾਂ ਪੰਜ ਤੋਂ ਛੇ ਚਮਚ ਇਹਦੇ ਵਿੱਚ ਪਾ ਲੈਣੇ ਨੇਗੇ। ਹੁਣ ਆਪਾਂ ਮਲਾਈ ਨੂੰ ਪਾ ਕੇ ਵੀ ਇਹਦੇ ਵਿੱਚ ਭੁੰਨਾਂਗੇ, ਤਾਂ ਜੋ ਮਲਾਈ ਦਾ ਸਵਾਦ ਇਹਦੇ ਵਿੱਚ ਵਧੀਆ ਆਵੇ। ਤੇ ਆਪਾਂ ਇਹ ਸਾਰਾ ਕੁਝ ਭੁੰਨਦੇ ਹੋਏ ਗੈਸ ਦੀ ਜਿਹੜੀ ਫਲੇਮ ਹੈ ਉਹ ਜ਼ਿਆਦਾ ਫੁੱਲ ਨਹੀਂ ਕਰਨੀ, ਮੀਡੀਅਮ ਫਲੇਮ ਤੇ ਕਰਕੇ ਹੀ ਇਹਨੂੰ ਭੁੰਨਣਾ ਹੈ। ਹਾਂਜੀ, ਦੇਖੋ ਮਲਾਈ ਪਾਉਣ ਤੋਂ ਬਾਅਦ ਵੀ ਆਪਾਂ ਇਹਨੂੰ ਥੋੜਾ ਜਿਹਾ ਭੁੰਨ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਕੁਝ ਡਰਾਈ ਫਰੂਟ ਐਡ ਕਰਾਂਗੇ। ਡਰਾਈ ਫਰੂਟ ਦੇ ਵਿੱਚ ਅਸੀਂ ਬਦਾਮ ਤੇ ਕਿਸ਼ਮਿਸ਼ ਪਾ ਰਹੇ ਹਾਂਗੇ। ਤੁਸੀਂ ਆਪਦੇ ਮਨਪਸੰਦ ਦੇ ਡਰਾਈ ਫਰੂਟ ਇਹਦੇ ਵਿੱਚ ਐਡ ਕਰ ਸਕਦੇ ਹੋਗੇ। ਤੇ ਡਰਾਈ ਫਰੂਟ ਪਾਉਣ ਤੋਂ ਬਾਅਦ ਵੀ ਆਪਾਂ ਇਹਨੂੰ ਮਿਲਾ ਲਾਂਗੇ। ਅਸੀਂ ਇਹਦੇ ਵਿੱਚ ਇੱਕ ਦੋ ਚੀਜ਼ਾਂ ਹੋਰ ਵੀ ਐਡ ਕਰਾਂਗੇ ਜਿਹੜੀਆਂ ਕਿ ਆਪਸ਼ਨਲ ਨੇ। ਤੁਸੀਂ ਚਾਹੋ ਤਾਂ ਸਿਰਫ ਡਰਾਈ ਫਰੂਟ ਪਾ ਸਕਦੇ ਹੋਗੇ, ਪਰ ਜੇ ਡਰਾਈ ਫਰੂਟ ਵੀ ਨਾ ਹੋਣ ਤਾਂ ਤੁਸੀਂ ਇਹਨੂੰ ਸਿੰਪਲ ਵੀ ਬਣਾ ਸਕਦੇ ਹੋਗੇ।
ਤੇ ਜੋ ਬਾਕੀ ਚੀਜ਼ਾਂ ਆਪਸ਼ਨਲ ਨੇ, ਉਹਦੇ ਵਿੱਚ ਆਪਾਂ ਪਾਵਾਂਗੇ ਇਹਦੇ ਵਿੱਚ ਚਾਰ ਚਮਚ ਖਸਖਸ। ਇਹ ਆਪਣੇ ਜੋ ਘਰ ਵਾਲੇ ਨਾਰਮਲ ਚਮਚ ਹੁੰਦੇ ਜਿਹਦੇ ਨਾਲ ਆਪਾਂ ਖਾਣਾ ਖਾਂਦੇ ਹਾਂ, ਉਸ ਚਮਚ ਨਾਲ ਅਸੀਂ ਚਾਰ ਚਮਚ ਇਹਦੇ ਵਿੱਚ ਖਸਖਸ ਐਡ ਕੀਤੀ ਹੈ। ਇਹ ਖਸਖਸ ਚਿੱਟੀ ਖਸਖਸ ਹੈ। ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਇਹਨੂੰ ਛੱਡ ਵੀ ਸਕਦੇ ਹੋ, ਇਹ ਬਿਲਕੁਲ ਆਪਸ਼ਨਲ ਹੈਗੀ। ਪਰ ਸਾਡੇ ਘਰ ਵਿੱਚ ਖਸਖਸ ਹੈ ਜਿਹੜੀ ਉਹ ਬਹੁਤ ਜ਼ਿਆਦਾ ਪਸੰਦ ਕੀਤੀ ਜਾਂਦੀ ਹੈ ਪਿੰਨੀਆਂ ਦੇ ਵਿੱਚ, ਇਸ ਲਈ ਅਸੀਂ ਇਹਦੇ ਵਿੱਚ ਐਡ ਕੀਤੀ ਹੈਗੀ। ਤੇ ਹੁਣ ਜੋ ਅਗਲੀ ਚੀਜ਼ ਆਪਾਂ ਇਹਦੇ ਵਿੱਚ ਐਡ ਕਰਨੀ ਇਹ ਹੈਗੀ ਨਾਰੀਅਲ ਦਾ ਬੁਰਾਦਾ। ਇਹਦੇ ਨਾਲ ਵੀ ਪਿੰਨੀਆਂ ਦਾ ਸਵਾਦ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਤੁਸੀਂ ਚਾਹੋ ਤਾਂ ਇਹ ਵੀ ਛੱਡ ਸਕਦੇ ਹੋਗੇ, ਇਹ ਬਿਲਕੁਲ ਆਪਸ਼ਨਲ ਨੇ। ਜੋ ਆਪਾਂ ਇਹਦੇ ਵਿੱਚ ਤਿੰਨੇ ਚੀਜ਼ਾਂ ਬਾਅਦ ਚੋਂ ਐਡ ਕੀਤੀਆਂ ਨੇ, ਖਸਖਸ, ਡਰਾਈ ਫਰੂਟ ਤੇ ਨਾਰੀਅਲ ਦਾ ਬੁਰਾਦਾ, ਪਰ ਇਹਦੇ ਨਾਲ ਇਹਦਾ ਸਵਾਦ ਹੈ ਜਿਹੜਾ ਹੋਰ ਵੀ ਜ਼ਿਆਦਾ ਵੱਧ ਜਾਂਦਾ, ਤਾਂ ਕਰਕੇ ਆਪਾਂ ਇਹ ਸਾਰੀ ਚੀਜ਼ਾਂ ਇਹਦੇ ਵਿੱਚ ਐਡ ਕੀਤੀਆਂ ਨੇ। ਹੁਣ ਇਹ ਪਾਉਣ ਤੋਂ ਬਾਅਦ ਆਪਾਂ ਇਹਨੂੰ ਬਸ ਦੋ ਤਿੰਨ ਮਿੰਟ ਕਰੀਬ ਹੋਰ ਭੁੰਨਾਂਗੇ, ਜ਼ਿਆਦਾ ਇਹਨੂੰ ਭੁੰਨਣ ਦੀ ਲੋੜ ਨਹੀਂ ਹੈਗੀ। ਅਸੀਂ ਸਾਰੀਆਂ ਚੀਜ਼ਾਂ ਇਸ ਚਮਚ ਨਾਲ ਹੀ ਮਿਣ ਕੇ ਪਾਈਆਂ ਨੇ, ਤੁਸੀਂ ਚਾਹੋ ਤਾਂ ਇੱਕ ਕਟੋਰੀ ਨਾਲ ਵੀ ਇਹਨੂੰ ਮਿਣ ਕੇ ਪਾ ਸਕਦੇ ਹੋਗੇ। ਆਪਾਂ ਇਹਦੇ ਵਿੱਚ ਕੁਝ ਕੱਟੇ ਹੋਏ ਡਰਾਈ ਫਰੂਟ ਤੇ ਕਿਸ਼ਮਿਸ਼ ਪਾਈ ਸੀਗੀ ਤੇ ਚਾਰ ਚਮਚ ਆਪਾਂ ਇਹਦੇ ਵਿੱਚ ਖਸਖਸ ਤੇ ਛੇ ਚਮਚ ਨਾਰੀਅਲ ਦਾ ਬੁਰਾਦਾ ਐਡ ਕੀਤਾ। ਇਹ ਸਾਰਾ ਮਟੀਰੀਅਲ ਆਪਣਾ ਕਾਫੀ ਜ਼ਿਆਦਾ ਬਣ ਗਿਆ। ਸ਼ੁਰੂ 'ਚ ਜਿਹੜੇ ਆਪਾਂ ਚੌਲ ਲਏ ਸੀਗੇ, ਯਾਨੀ ਕਿ ਚੌਲਾਂ ਦਾ ਆਟਾ ਲਿਆ ਸੀਗਾ, ਉਹ ਆਪਣਾ ਪੰਜ ਸੌ ਗ੍ਰਾਮ ਸੀਗਾ। ਸਾਰੀਆਂ ਚੀਜ਼ਾਂ ਆਪਾਂ ਮਿਣ ਮਿਣ ਕੇ ਪਾਈਆਂ ਨੇਗੀਆਂ। ਹੁਣ ਆਪਾਂ ਇਹਨੂੰ ਦੋ ਤੋਂ ਤਿੰਨ ਮਿੰਟ ਦੇ ਕਰੀਬ ਭੁੰਨ ਲਿਆ ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ ਤੇ ਇਹਨੂੰ ਠੰਡਾ ਹੋਣ ਲਈ ਥੋੜ੍ਹਾ ਜਿਹਾ ਰੱਖ ਦਾਂਗੇ। ਜਦੋਂ ਵੀ ਆਪਾਂ ਕੜਾਹੀ ਨੂੰ ਨੀਚੇ ਉਤਾਰ ਕੇ ਰੱਖਣਾ ਤਾਂ ਆਪਾਂ ਇਹਨੂੰ ਲਗਾਤਾਰ ਇਸ ਤਰ੍ਹਾਂ ਚਲਾਉਂਦੇ ਰਹਿਣਾ ਹੈਗਾ, ਤਾਂ ਜੋ ਮਟੀਰੀਅਲ ਆਪਣਾ ਨੀਚੇ ਨਾ ਲੱਗੇ, ਕਿਉਂਕਿ ਕੜਾਹੀ ਗਰਮ ਹੁੰਦੀ ਹੈ ਤੇ ਜੇਕਰ ਆਪਾਂ ਇਹਨੂੰ ਇਸ ਤਰ੍ਹਾਂ ਨਹੀਂ ਹਿਲਾਵਾਂਗੇ ਤਾਂ ਸਾਰਾ ਮਟੀਰੀਅਲ ਥੱਲੇ ਲੱਗ ਜੂਗਾ। ਕੜਾਹੀ ਹਜੇ ਥੋੜ੍ਹੀ ਜਿਹੀ ਗਰਮ ਹੈ, ਤਾਂ ਕਰਕੇ ਇਹਨੂੰ ਆਪਾਂ ਪੰਜ ਤੋਂ ਦਸ ਮਿੰਟ ਦੇ ਕਰੀਬ ਇਸ ਤਰ੍ਹਾਂ ਹਿਲਾ ਹਿਲਾ ਕੇ ਠੰਡਾ ਕਰ ਲਾਂਗੇ। ਹਾਂਜੀ, ਦੇਖੋ ਆਪਣਾ ਮਟੀਰੀਅਲ ਹਲਕਾ ਜਿਹਾ ਠੰਡਾ ਹੋ ਗਿਆ। ਜਦੋਂ ਆਪਣਾ ਮਟੀਰੀਅਲ ਹਲਕਾ ਜਿਹਾ ਠੰਡਾ ਹੋ ਜੂ, ਯਾਨੀ ਕਿ ਜ਼ਿਆਦਾ ਗਰਮ ਵੀ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਠੰਡਾ, ਜਦੋਂ ਠੰਡਾ ਯਾਨੀ ਕਿ ਕੋਸਾ ਜਿਹਾ ਮਟੀਰੀਅਲ ਹੋ ਜੂਗਾ ਤਾਂ ਆਪਾਂ ਇਹਦੇ ਵਿੱਚ ਬੂਰਾ ਖੰਡ ਐਡ ਕਰਾਂਗੇ। ਇਹ ਆਪਾਂ ਢਾਈ ਸੌ ਗ੍ਰਾਮ ਲਈ ਹੈ। ਹੁਣ ਇਹ ਖੰਡ ਪਾ ਕੇ ਵੀ ਆਪਾਂ ਇਹਨੂੰ ਮਿਕਸ ਕਰ ਲਾਂਗੇ। ਹਾਂਜੀ, ਦੇਖੋ ਖੰਡ ਆਪਾਂ ਇਹਦੇ ਵਿੱਚ ਸਾਰੀ ਮਿਕਸ ਕਰ ਲਈ ਹੈ। ਹੁਣ ਇਹ ਆਪਾਂ ਇਹਨੂੰ ਦੇਖੋ ਪਿੰਨੀਆਂ ਵੱਟ ਕੇ ਦੇਖਦੇ ਹਾਂ ਤਾਂ ਇਹ ਪਿੰਨੀਆਂ ਥੋੜ੍ਹੀਆਂ ਵੱਟੀਆਂ ਨਹੀਂ ਜਾ ਰਹੀਆਂ, ਤਾਂ ਆਪਾਂ ਇੱਥੇ ਇਹਦੇ ਵਿੱਚ ਦੁੱਧ ਐਡ ਕਰਨਾ। ਦੁੱਧ ਆ ਜਿਹੜਾ ਤੁਹਾਡਾ ਉਬਲਿਆ ਹੋਣਾ ਚਾਹੀਦਾ ਤੇ ਜ਼ਿਆਦਾ ਠੰਡਾ ਨਹੀਂ ਹੋਣਾ ਚਾਹੀਦਾ, ਯਾਨੀ ਕਿ ਕੋਸਾ ਜਿਹਾ ਦੁੱਧ ਹੋਣਾ ਚਾਹੀਦਾ। ਤੇ ਆਪਾਂ ਪਹਿਲਾਂ ਇਹਦੇ ਵਿੱਚ ਅੱਧਾ ਗਲਾਸ ਤੋਂ ਵੀ ਘੱਟ ਹੈ ਜਿਹੜਾ ਦੁੱਧ ਐਡ ਕਰਨਾ ਗਾ ਤੇ ਫਿਰ ਮਟੀਰੀਅਲ ਨੂੰ ਮਿਕਸ ਕਰ ਲੈਣਾ ਇਸ ਤਰ੍ਹਾਂ। ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਆਪਾਂ ਇਹ ਮਿਕਸ ਕਰੀ ਜਾਣਾ ਗਾ ਤੇ ਫਿਰ ਪਿੰਨੀ ਵੱਟ ਕੇ ਦੇਖਣੀ ਆਪਾਂ, ਨਹੀਂ ਤਾਂ ਫਿਰ ਦੁੱਧ ਐਡ ਕਰ ਲਾਂਗੇ। ਯਾਨੀ ਕਿ ਟੋਟਲ ਅਸੀਂ ਅੱਧਾ ਅੱਧਾ ਗਲਾਸ ਦੁੱਧ ਲਿਆ ਸੀ, ਇਹਦੇ ਵਿੱਚੋਂ ਵੀ ਇੰਨਾ ਕੁ ਬਚਾ ਲਿਆ। ਪਹਿਲਾਂ ਮਿਕਸ ਕਰਾਂਗੇ, ਫਿਰ ਤੋਂ ਐਡ ਕਰਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣਾ ਮਟੀਰੀਅਲ ਹੈ ਜਿਹੜਾ ਉਹ ਪਿੰਨੀਆਂ ਬਣਨ ਲਈ ਬਿਲਕੁਲ ਤਿਆਰ ਹੋ ਗਿਆ ਹੈਗਾ। ਇਸ ਤਰ੍ਹਾਂ ਬਸ ਆਪਾਂ ਇੰਨਾ ਕੁ ਮਟੀਰੀਅਲ ਯਾਨੀ ਕਿ ਗਿੱਲਾ ਕਰਨਾ, ਇਸ ਤੋਂ ਜ਼ਿਆਦਾ ਨਹੀਂ। ਆਪਾਂ ਦੇਖੋ ਅੱਧੇ ਗਲਾਸ ਦੁੱਧ ਦੇ ਵਿੱਚੋਂ ਵੀ ਇੰਨਾ ਕੁ ਦੁੱਧ ਹੈ ਜਿਹੜਾ ਆਪਾਂ ਬਚਾ ਲਿਆ ਹੈਗਾ। ਤਾਂ ਆਪਾਂ ਇਹਦੇ ਵਿੱਚ ਦੁੱਧ ਜਿਹੜਾ ਲੋੜ ਮੁਤਾਬਕ ਹੀ ਪਾਉਣਾ, ਕਿਉਂਕਿ ਆਪਾਂ ਮਲਾਈ ਵੀ ਐਡ ਕੀਤੀ ਹੈ, ਤਾਂ ਕਰਕੇ ਦੁੱਧ ਇਹਦੇ ਵਿੱਚ ਥੋੜ੍ਹਾ ਪਊਗਾ। ਜੇ ਤੁਸੀਂ ਮਲਾਈ ਨਹੀਂ ਪਾ ਰਹੇ ਤਾਂ ਫਿਰ ਦੁੱਧ ਪੂਰਾ ਗਲਾਸ ਇਹਦੇ ਵਿੱਚ ਪੈ ਜਾਂਦਾ ਹੈਗਾ। ਤੇ ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟ ਕੇ ਤਿਆਰ ਕਰ ਲਾਂਗੇ। ਆਪਾਂ ਥੋੜ੍ਹਾ ਥੋੜ੍ਹਾ ਮਟੀਰੀਅਲ ਦੇਖੋ ਚੱਕਾਂਗੇ ਤੁਸੀਂ ਛੋਟੀ ਪਿੰਨੀ ਬਣਾਉਣਾ ਚਾਹੁੰਦੇ ਹੋ ਤਾਂ ਛੋਟੀਆਂ ਪਿੰਨੀਆਂ ਬਣਾ ਕੇ ਤਿਆਰ ਕਰ ਲੈਣੀਆਂ ਨੇ, ਤੇ ਸਾਈਜ਼ ਵਿੱਚ ਵੱਡੀ ਰੱਖਣਾ ਚਾਹੁੰਦੇ ਹੋ ਪਿੰਨੀ ਨੂੰ ਤਾਂ ਵੱਡੀ ਬਣਾ ਲੈਣੀ ਹੈ। ਦੇਖੋ, ਆਪਾਂ ਇਸ ਤਰ੍ਹਾਂ ਛੋਟੀਆਂ ਛੋਟੀਆਂ ਪਿੰਨੀਆਂ ਬਣਾ ਕੇ ਇੱਕ ਪਲੇਟ ਦੇ ਵਿੱਚ ਰੱਖੀ ਜਾਵਾਂਗੇ ਤੇ ਇਸ ਤਰ੍ਹਾਂ ਸਾਰੀਆਂ ਪਿੰਨੀਆਂ ਵੱਟ ਕੇ ਤਿਆਰ ਕਰ ਲਾਂਗੇ। ਹਾਂਜੀ, ਦੇਖੋ ਆਪਣੀਆਂ ਸਾਰੀਆਂ ਪਿੰਨੀਆਂ ਬਣ ਕੇ ਤਿਆਰ ਹੋ ਗਈਆਂ। ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਚੌਲਾਂ ਦੀਆਂ ਪਿੰਨੀਆਂ ਬਣਾ ਸਕਦੇ ਹੋ। ਇਹ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦੀਆਂ ਨੇ ਤੇ ਤੁਸੀਂ ਸਵੇਰ ਦੀ ਤੇ ਦੁਪਹਿਰ ਦੀ ਚਾਹ ਨਾਲ ਇਹਦਾ ਆਨੰਦ ਲੈ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ, ਕਮੈਂਟ ਬਾਕਸ ਦੇ ਵਿੱਚ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਤੇ ਜਾਂਦੇ ਜਾਂਦੇ ਸਾਡੇ ਚੈਨਲ ਪੰਜਾਬੀ ਸਵਾਦ ਕੁਕਿੰਗ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਇਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਮਿਲਦੀਆਂ ਰਹਿਣ।